ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਕੀਆਂ ਸਰਬੱਤ ਸੰਗਤਾਂ, ਜਿਨ੍ਹਾਂ ਦੇ ਨਾਲ ਕਿ ਇੱਕ ਦੋ ਬੇਨਤੀਆਂ ਕਰਨੀਆਂ ਹਨ। ਬੇਨਤੀਆਂ ਵੀ ਸਾਡੀਆਂ ਸਭ ਦੀਆਂ ਸਾਂਝੀਆਂ ਹਨ, ਤੁਹਾਡੀਆਂ ਵੀ ਹਨ, ਸਾਡੀਆਂ ਵੀ ਹਨ, ਇੱਕੋ ਜਿਹੀਆਂ ਬੇਨਤੀਆਂ ਹਨ, ਕਿਉਂਕਿ ਗੁਰੂ ਘਰ ਦੇ ਬਾਰੇ ਵਿੱਚ ਹੀ ਬੇਨਤੀ ਕਰਨੀ ਹੈ ਕਿ ਗੁਰੂ ਘਰ ਜਿਹੜੇ ਹਨ, ਭਾਵੇਂ ਉਹ ਮੁਹੱਲਿਆਂ ਦੇ ਹੋਣ, ਪਿੰਡਾਂ ਦੇ ਹੋਣ ਜਾਂ ਪਾਵਨ ਤਖਤ ਸਾਹਿਬ ਹੋਣ, ਤਕਰੀਬਨ ਉਹ ਸਾਰਿਆਂ ਦੇ ਵਾਸਤੇ ਹੀ ਅਦਬ ਰੱਖਦੇ ਹਨ। ਜਿਹੜਾ ਵੀ ਕੋਈ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰਾਂ ਦੇ ਵਿੱਚ ਜਾ ਕੇ ਸੇਵਾ ਕਰਦਾ ਆ ਜਾਂ ਕੋਈ ਸੇਵਾ ਕਰਨ ਦਾ ਜਿਹੜਾ ਮਨ ਦੇ ਵਿੱਚ ਰੁਝਾਨ ਰੱਖਦਾ ਆ, ਗੁਰੂ ਦੀ ਬਾਣੀ ਪੜ੍ਹਨ ਦੀ ਮਨ ਦੇ ਵਿੱਚ ਇੱਛਾ ਰੱਖਦਾ ਆ, ਤੇ ਉਹਦਾ ਇਹ ਖਿਆਲ ਰਹਿੰਦਾ ਆ ਕਿ ਗੁਰੂ ਘਰ ਦੇ ਵਿੱਚ ਜੋ ਕੁਝ ਹੋ ਰਿਹਾ ਆ ਜਾਂ ਗੁਰੂ ਘਰ ਦੇ ਵਿੱਚ ਤਕਰੀਬਨ ਸਭਨਾਂ ਦੇ ਵਾਸਤੇ ਜਿਹੜਾ ਸਾਂਝਾ ਸੰਦੇਸ਼ ਜਾਂਦਾ ਆ, ਉਹ ਗੁਰੂ ਦੇ ਭਾਣੇ ਦੇ ਵਿੱਚ ਹੀ ਰਹਿ ਕੇ ਜਾਵੇ, ਕਿਸੇ ਨੂੰ ਕਿਸੇ ਦੇ ਨਾਲ ਕੋਈ ਠੇਸ ਜਾਂ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਤੇ ਪਿਛਲੇ ਕੁਝ ਸਮੇਂ ਤੋਂ ਸਾਡੇ ਨਾਲ ਕੁਝ ਇਸੇ ਤਰ੍ਹਾਂ ਹੀ ਹੋ ਰਿਹਾ ਆ ਕਿ ਤਖਤਾਂ ਦੇ ਉੱਪਰ ਜਿਹੜੇ ਕਾਬਜ ਜਥੇਦਾਰ ਬੈਠੇ ਹੋਏ ਹਨ, ਉਹ ਸਮਝਦੇ ਹਨ ਕਿ ਸ਼ਾਇਦ ਇਹ ਤਖਤ ਸਾਹਿਬ ਜਿੰਨੇ ਵੀ ਹਨ, ਸਾਡੀ ਆਪਣੀ ਜਾਇਦਾਦ ਆ ਜਾਂ ਸਾਡੀ ਕੰਪਨੀ ਹੈ, ਸਾਡਾ ਇਹਨਾਂ ਦੇ ਉੱਤੇ ਮਾਲਕਾਨਾ ਹੱਕ ਆ। ਖੈਰ, ਇਹ ਉਹਨਾਂ ਦੀ ਜਿਹੜੀ ਇਹ ਸੋਚ, ਇਹ ਆਪਣੀ ਹੋ ਸਕਦੀ ਆ, ਸੰਗਤ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੀ, ਕਿਉਂਕਿ ਸੰਗਤ ਇਹ ਜਾਣਦੀ ਹੈ ਕਿ ਗੁਰੂ ਜਿਹੜਾ ਜੇ ਸਭ ਦਾ ਸਾਂਝਾ ਆ ਤੇ ਗੁਰੂ ਘਰ ਵੀ ਸਭ ਦੇ ਸਾਂਝੇ ਹਨ। ਆ ਥੋੜ੍ਹੇ ਕੁ ਦਿਨਾਂ ਤੋਂ ਜਿਹੜਾ ਇੱਕ ਮੁੱਦਾ ਉੱਠਿਆ ਹੋਇਆ ਵਾ ਨਿਊਜ਼ ਪੇਪਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਗਿਆਨੀ ਇਕਬਾਲ ਸਿੰਘ ਜੀ ਦਾ, ਕਿ ਉਹਨਾਂ ਤੋਂ ਅਸਤੀਫਾ ਲਿਆ ਗਿਆ ਸੀ, ਅਸਤੀਫਾ ਦੇ ਦਿੱਤਾ ਉਹਨਾਂ ਨੇ, ਫਿਰ ਵਾਪਸ ਕਹਿਣ ਲੱਗੇ ਕਿ ਮੈਂ ਅਸਤੀਫਾ ਦਿੱਤਾ ਨਹੀਂ, ਇੱਕਦਮ ਯੂ ਟਰਨ ਕਰਕੇ ਸਾਰਾ ਕੁਝ ਹੀ। ਉਸ ਤੋਂ ਪਹਿਲਾਂ ਉਹਨਾਂ ਦੇ ਬੇਟੇ ਦੀ ਜੋ ਵੀਡੀਓ ਆਈ ਹੈ, ਉਹਦੇ ਬਾਰੇ ਵਿੱਚ ਸੰਗਤਾਂ ਜਿਹੜੀਆਂ ਕਿ ਕਾਫੀ ਨਾਰਾਜ਼ ਹਨ। ਤੇ ਕੱਲ੍ਹ ਵੀ ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਅਖਬਾਰ ਦੇ ਵਿੱਚ ਕਿ ਜਿਹੜਾ ਸਰਸੇ ਵਾਲੇ ਨੂੰ ਮਾਫੀਨਾਮਾ ਦਿੱਤਾ ਗਿਆ ਆ, ਉਹਦੇ ਬਾਰੇ ਵਿੱਚ ਉਹ ਕਾਫੀ ਜਿੱਦਾਂ ਕਹਿ ਲਓ ਕਿ ਗਰਮ ਹੋ ਗਏ, ਆਪਣੇ ਹੋਸ਼ ਵੀ ਭੁੱਲ ਗਏ। ਤੇ ਪੁਰਾਣੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਦਾ ਵਿੱਚ ਉਹਨਾਂ ਨੇ ਨਾਮ ਲਿਆ, ਤੇ ਫਿਰ ਜਿਹੜੇ ਮੌਜੂਦਾ ਜਥੇਦਾਰ ਹਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ, ਉਹਨਾਂ ਦਾ ਵੀ ਨਾਮ ਲਿਆ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਕਿ ਇਹ ਕੱਲ੍ਹ ਦਾ ਮੁੰਡਾ ਆ, ਇਦਾਂ ਕਰਕੇ ਕਹਿਣ ਲੱਗੇ ਕਿ ਮੈਨੂੰ ਕੀ ਇਹ ਮਰਿਆਦਾ ਸਿਖਾਵੇਗਾ। ਪਹਿਲੀ ਗੱਲ ਤਾਂ ਇਹ ਆ ਗਿਆਨੀ ਜੀ, ਜੇ ਆਪਾਂ ਮਰਿਆਦਾ ਦੀ ਗੱਲ ਕਰੀਏ, ਤੁਸੀਂ ਬਹੁਤ ਲੰਮੇ ਸਮੇਂ ਤੋਂ ਉੱਥੇ ਸੇਵਾ ਨਿਭਾ ਰਹੇ ਹੋ, ਇੱਕ ਬੜੀ ਚੰਗੀ ਗੱਲ ਆ, ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਆ। ਮਰਿਆਦਾ ਤੁਸੀਂ ਆਪਣਾ ਕਿੰਨੀ ਕੁ ਲਾਗੂ ਕਰਵਾਈ ਹੈ ਡੇਰਿਆਂ ਦੇ ਵਿੱਚ?
ਜਾਂ ਤੁਹਾਡਾ ਕੀ ਯੋਗਦਾਨ ਹੈ ਕਿ ਮਰਿਆਦਾ ਲਾਗੂ ਕਰਵਾਉਣ ਦੇ ਵਿੱਚ? ਪੰਜਾਬ ਦੇ ਵਿੱਚ ਕਿੰਨੇ ਡੇਰੇ ਹਨ? ਕਿਹੜੇ ਡੇਰੇ ਉੱਤੇ ਤੁਸੀਂ ਜਾ ਕੇ ਇਹ ਗੱਲ ਕਹੀ ਹੈ ਕਿ ਮਰਿਆਦਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਲਾਗੂ ਹੋਈ ਹੈ, ਉਹਨੂੰ ਆਪਣੇ ਡੇਰੇ ਦੇ ਵਿੱਚ ਲਾਗੂ ਕਰੋ? ਕੱਲੇ ਕੱਲੇ ਪੰਜਾਬ ਦੇ ਵਿੱਚ ਡੇਰੇ ਦੀ ਆਪੋ ਆਪਣੀ ਮਰਿਆਦਾ ਆ। ਸੋ ਗਿਆਨੀ ਜੀ, ਜੇ ਤੁਸੀਂ ਇਹ ਗੱਲ ਕਹੋ ਕਿ ਕੱਲ੍ਹ ਦਾ ਮੁੰਡਾ ਸਾਨੂੰ ਮਰਿਆਦਾ ਕੀ ਸਿਖਾਵੇਗਾ ਜਾਂ ਇੱਦਾਂ ਕਰਕੇ ਜਿਹੜਾ ਤੁਹਾਡਾ ਬਿਆਨ ਆ, ਇਹ ਤੁਹਾਡੇ ਮੂੰਹੋਂ ਨਹੀਂ ਚੰਗਾ ਲੱਗਦਾ, ਇਹ ਨਹੀਂ ਵਧੀਆ ਲੱਗਦਾ, ਕਿਉਂਕਿ ਆਪ ਖੁਦ ਤੁਸੀਂ ਅਸਫਲ ਜੇ ਮਰਿਆਦਾ ਲਾਗੂ ਕਰਾਉਣ ਦੇ ਵਿੱਚ ਤੇ ਦੂਸਰਿਆਂ ਨੂੰ ਧੌਂਸ ਜਮਾ ਰਹੇ ਹੋ ਕਿ ਉਹ ਮੈਨੂੰ ਕੀ ਕਹੇਗਾ। ਮੈਂ ਗਿਆਨੀ ਜੀ ਦਾ, ਹਰਪ੍ਰੀਤ ਸਿੰਘ ਦਾ ਕੋਈ ਪੱਖ ਨਹੀਂ ਕਰਦਾ ਪਿਆ, ਕਿਉਂਕਿ ਉਹ ਮੌਜੂਦਾ ਜਥੇਦਾਰ ਹਨ, ਕੌਮ ਦੇ ਜੋ ਹਾਲਾਤ ਹਨ ਉਹਨਾਂ ਨੇ ਵੇਖਣੇ ਹਨ। ਸੋ ਇਸ ਕਰਕੇ ਤੁਸੀਂ ਜੋ ਕੌਮ ਦੀ ਗੱਲ ਹੈ, ਕੌਮ ਜੋ ਗੱਲ ਕਰਦੀ ਪਈ ਹੈ, ਕੌਮ ਨੇ ਜੋ ਤੁਹਾਡੇ ਨਾਲ ਨਾਰਾਜ਼ਗੀ ਕੌਮ ਨੇ ਜੱਗ ਜ਼ਾਹਰ ਕੀਤੀ ਹੈ, ਤੁਹਾਡੇ ਬੇਟੇ ਦੀ ਵੀਡੀਓ ਤੋਂ ਬਾਅਦ ਤੁਹਾਡੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਕਿ ਜਿਵੇਂ ਕਹਿ ਲਓ ਕਿ ਹੰਕਾਰ ਵਾਲੀਆਂ ਜਿਹੜੀਆਂ ਬਿਰਤੀਆਂ, ਹੰਕਾਰ ਵਾਲੀਆਂ ਜਿਹੜੀਆਂ ਗੱਲਾਂ ਹਨ, ਉਹਨਾਂ ਕਰਕੇ। ਤੇ ਫਿਰ ਤੁਸੀਂ ਇਹ ਗੱਲ ਵੀ ਕਹੀ ਹੈ ਕਿ ਸਰਸੇ ਵਾਲੇ ਨੂੰ ਜਿਹੜਾ ਮਾਫੀਨਾਮਾ ਆ, ਉਹਦੇ ਬਾਰੇ ਵਿੱਚ ਗੱਲ ਕੀਤੀ। ਤੇ ਗਿਆਨੀ ਜੀ, ਤੁਸੀਂ ਪਹਿਲਾਂ ਜਦੋਂ ਮਾਫੀਨਾਮੇ ਵੇਲੇ ਪੰਜਾਬ ਦੇ ਵਿੱਚ ਅੱਗ ਲੱਗੀ ਹੋਈ ਸੀ ਪੰਜਾਬ ਨੂੰ, ਸਿੱਖ ਸੰਗਤ ਜਿਹੜੀ ਕਿ ਧਰਨਿਆਂ ਦੇ ਉੱਤੇ ਬੈਠੀ ਸੀ, ਉਹਨਾਂ ਨੂੰ ਮਾਰਿਆ ਜਾਂਦਾ ਸੀ, ਕੁੱਟਿਆ ਜਾਂਦਾ ਸੀ, ਇੱਥੋਂ ਤੱਕ ਕਿ ਦੋ ਨੌਜਵਾਨ ਜਿਹੜੇ ਸਾਡੇ ਭਰਾ ਜਿਹੜੇ ਕਿ ਸ਼ਹੀਦੀਆਂ ਪਾ ਗਏ। ਇੰਨੇ ਸਮੇਂ ਬਾਅਦ ਤੁਹਾਡੀ ਜ਼ਬਾਨ ਖੁੱਲ੍ਹੀ ਹੈ, ਇਹਦਾ ਮਤਲਬ ਇਹ ਹੈ ਕਿ ਤੁਸੀਂ ਵੀ ਤਾਂ ਕਿਤੇ ਨਾ ਕਿਤੇ ਦੋਸ਼ੀ ਹੋਵੋਗੇ ਨਾਲ, ਕਿਉਂਕਿ ਜਦੋਂ ਆਪਣੇ ਉੱਤੇ ਬਣੀ ਤੁਹਾਡੀ ਉਦੋਂ ਜੀਭ ਖੁੱਲ੍ਹੀ, ਜਦੋਂ ਤੁਹਾਡੇ ਬੇਟੇ ਉੱਤੇ ਬਣੀ ਉਦੋਂ ਤੁਹਾਡੀ ਜੀਭ ਖੁੱਲ੍ਹੀ, ਤੇ ਜਦੋਂ ਸਾਰੇ ਸਿੱਖ ਕੌਮ ਦੇ ਉੱਤੇ ਸੀ, ਸੰਗਤ ਦੇ ਉੱਤੇ ਸੀ, ਜਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋ ਬੇਅਦਬੀ ਹੋਈ ਸੀ, ਉਹਦੇ ਬਾਰੇ ਵਿੱਚ ਜਦੋਂ ਸੰਗਤ ਇਹ ਗੱਲ ਕਰਦੀ ਸੀ, ਉਸ ਟਾਈਮ ਤੁਸੀਂ ਬਿਲਕੁਲ ਨਹੀਂ ਬੋਲੇ, ਕੋਈ ਵੀ ਤੁਹਾਡਾ ਬਿਆਨ ਨਹੀਂ ਆਇਆ ਇਸ ਤਰ੍ਹਾਂ ਕਰਕੇ ਕਿ ਉਹਨੂੰ ਮਾਫੀਨਾਮਾ ਜਿਹੜਾ ਸਹਿਮਤੀ ਨਾਲ ਦਿੱਤਾ ਗਿਆ ਜਾਂ ਕੁਛ ਵੀ ਇਸ ਤਰ੍ਹਾਂ ਕਰਕੇ ਜਿਹੜੀ ਮਾਫੀ ਦਿੱਤੀ ਗਈ ਹੈ ਉਹ ਬਹੁਤ ਬੁਰੀ ਗੱਲ ਹੈ ਜਾਂ ਮਾਫੀ ਦੇਣਾ ਚੰਗਾ ਨਹੀਂ ਸੀਗਾ, ਇੱਦਾਂ ਕਰਕੇ ਤੁਸੀਂ ਕੁਛ ਨਹੀਂ ਕਿਹਾ। ਹਾਲਾਂਕਿ ਸਿੱਖ ਸੰਗਤ ਨੂੰ ਗੁੰਮਰਾਹ ਕਰਦੇ ਰਹੇ। ਤੇ ਹੁਣ ਜਦੋਂ ਤੁਹਾਡੇ ਅਸਤੀਫੇ ਦੀ ਗੱਲ ਆਈ ਹੈ ਤੇ ਹੁਣ ਵੀ ਤੁਸੀਂ ਸੰਗਤ ਨੂੰ ਕੇਵਲ ਗੁੰਮਰਾਹ ਹੀ ਕਰ ਰਹੇ ਹੋ। ਸੰਗਤ ਨੂੰ ਕੁਝ ਖੁੱਲ੍ਹ ਕੇ ਨਹੀਂ ਦੱਸਦੇ ਪਏ, ਆਪਣੇ ਬੇਟੇ ਬਾਰੇ ਨਹੀਂ ਕੁਝ ਖੁੱਲ੍ਹ ਕੇ ਦੱਸਦੇ ਪਏ। ਗਲਤੀਆਂ ਠੀਕ ਹੈ ਸਭ ਤੋਂ ਹੁੰਦੀਆਂ, ਪਰ ਜਦੋਂ ਇੱਕ ਜ਼ਿੰਮੇਵਾਰ ਬੰਦਾ ਇੱਦਾਂ ਕੁਝ ਕਰ ਦੇਵੇ ਤੇ ਸਿੱਖ ਧਰਮ ਜਿਹੜਾ ਆ ਪੂਰੀ ਦੁਨੀਆ ਦੇ ਵਿੱਚ ਛਾਇਆ ਹੋਇਆ, ਪੂਰੀ ਦੁਨੀਆ ਇਸ ਧਰਮ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਸਿੱਖ ਧਰਮ ਨੂੰ ਕੋਈ ਪਹਿਚਾਣ ਦੀ ਜ਼ਰੂਰਤ ਨਹੀਂ ਹੈ ਕਿ ਸਿੱਖ ਧਰਮ ਕੀ ਸੀ ਜਾਂ ਕਿਹੜੇ ਇਸ ਧਰਮ ਦੇ ਸੰਸਥਾਪਕ ਹਨ ਜਾਂ ਕਿਹੜੇ ਗੁਰੂ ਸਾਹਿਬ ਨੇ ਇਸ ਧਰਮ ਦੀ ਸਥਾਪਨਾ ਕੀਤੀ ਹੈ, ਇਹ ਦੱਸਣ ਦੀ ਅੱਜ ਦੁਨੀਆ ਨੂੰ ਜ਼ਰੂਰਤ ਨਹੀਂ, ਕਿਉਂਕਿ ਸਿੱਖ ਧਰਮ ਨੇ ਪਹਿਚਾਣ ਆਪਣੀ ਖੁਦ ਬਣਾਈ ਹੋਈ ਹੈ। ਕਿਉਂਕਿ ਸਿੱਖ ਸਿਧਾਂਤ ਦੀ ਜੋ ਮਰਿਆਦਾ ਹੈ, ਸਿੱਖਾਂ ਦੀ ਜੋ ਮਰਿਆਦਾ ਜਾਂ ਸਿੱਖਾਂ ਦਾ ਜੋ ਸਿਧਾਂਤ ਹੈ, ਉਹ ਸਭ ਤੋਂ ਉੱਚਾ ਹੈ, ਸਭ ਤੋਂ ਵਧੀਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਜਿਹੜੀ ਗੁਰਬਾਣੀ ਹੈ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪਖੰਡ ਨਹੀਂ ਹੈ, ਕੋਈ ਭਰਮ ਨਹੀਂ ਹੈ, ਕੋਈ ਭੇਦ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਨੀਵਾਂ ਨਹੀਂ ਦਿਖਾਇਆ ਗਿਆ, ਸਭਨਾਂ ਨੂੰ ਇੱਕੋ ਜਿਹਾ ਰੱਖਿਆ ਗਿਆ। ਇਸ ਕਰਕੇ ਸਿੱਖ ਧਰਮ ਦੀ ਇੱਕ ਵੱਖਰੀ ਪਹਿਚਾਣ ਹੈ। ਹਾਂ, ਉਹ ਗੱਲ ਅਲੱਗ ਆ ਕਿ ਜੇ ਤੁਹਾਡੇ ਵਰਗੇ ਬੰਦੇ ਸਿੱਖ ਧਰਮ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਤੇ ਇਹ ਗੱਲ ਮਾੜੀ ਹੈ ਤੁਹਾਡੇ ਵਾਸਤੇ। ਤੁਸੀਂ ਇਸ ਟਾਈਮ ਪਤਾ ਕਿਹਦਾ ਰੋਲ ਨਿਭਾ ਰਹੇ ਹੋ? ਜਿਹੜਾ ਕਿ ਨਰੈਣੂ ਮਹੰਤ ਹੁੰਦਾ ਸੀ, ਉਹਦਾ ਰੋਲ ਆਪਾਂ ਕਹਿ ਸਕਦੇ ਕਿ ਤੁਸੀਂ ਨਿਭਾ ਰਹੇ ਹੋ। ਤੇ ਸੰਗਤ ਜਿਹੜੀ ਹੈ, ਜਿਵੇਂ ਨਰੈਣੂ ਮਹੰਤ ਦੇ ਕੋਲੋਂ ਕਬਜ਼ਾ ਲਿਆ ਸੀ ਭਾਈ ਲਛਮਣ ਸਿੰਘ ਜੀ ਧਾਰੋਵਾਲ ਜੀ ਨੇ, ਭਾਵੇਂ ਕਿ ਉਹਨਾਂ ਨੂੰ ਬਹੁਤ ਤਸੀਹੇ ਵੀ ਝੱਲਣੇ ਪਏ, ਕਠਿਨਾਈਆਂ ਵੀ ਝੱਲਣੀਆਂ ਪਈਆਂ, ਸਰਕਾਰ ਦਾ ਉਹ ਥਾਪਿਆ ਹੋਇਆ ਸੀਗਾ ਨਰੈਣੂ ਮਹੰਤ। ਇਸੇ ਤਰ੍ਹਾਂ ਜੇ ਕਹਿ ਲਿਆ ਜਾਵੇ ਕਿ ਤੁਸੀਂ ਵੀ ਉਹਦੇ ਹੀ ਵਾਲੀ ਹੀ ਪਦਵੀ ਦੇ ਉੱਤੇ ਬੈਠੇ ਹੋਏ ਹੋ, ਕਿਉਂਕਿ ਤੁਸੀਂ ਵੀ ਧੌਂਸ ਜਮਾ ਰਹੇ ਹੋ, ਤੁਸੀਂ ਵੀ ਇੱਕ ਹੱਕ ਜਮਾ ਰਹੇ ਹੋ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ, ਮੇਰਾ ਅਸਤੀਫਾ ਆ, ਮੇਰੀ ਮਰਜ਼ੀ ਆ। ਇਸ ਤਰ੍ਹਾਂ ਨਹੀਂ ਚੱਲਦਾ ਹੈਗਾ। ਸੋ ਸੰਗਤ ਦੀਆਂ ਜਿਹੜੀਆਂ ਤੁਹਾਡੇ ਪ੍ਰਤੀ ਵਿਚਾਰ ਹਨ ਜਾਂ ਜੋ ਸ਼ਿਕਾਇਤਾਂ ਹਨ, ਜਾਂ ਉਹਨਾਂ ਨੂੰ ਹੱਲ ਕਰ ਦਿਓ ਜੇ ਤੁਸੀਂ ਨਹੀਂ ਅਸਤੀਫਾ ਦੇਣਾ ਚਾਹੁੰਦੇ। ਜੇ ਅਸਤੀਫਾ ਦੇਣਾ ਆ ਤੇ ਸੰਗਤ ਦੇ ਸਾਹਮਣੇ ਆ ਕੇ ਸੰਗਤ ਨੂੰ ਸਾਰੀ ਗੱਲ ਦੱਸੋ, ਸਪਸ਼ਟ ਕਰੋ ਕਿ ਸਰਸੇ ਵਾਲੇ ਦਾ ਜੋ ਮਾਫੀਨਾਮਾ ਸੀ ਉਹਦੇ ਬਾਰੇ ਵਿੱਚ, ਤੁਹਾਡੇ ਬੇਟੇ ਬਾਰੇ ਜੋ ਵੀਡੀਓ ਜਾਂ ਹੋਰ ਇਦਾਂ ਦੀਆਂ ਜੋ ਕੁਝ ਵੀ ਸੰਗਤ ਦੇ ਰੋਸ ਹਨ, ਸੰਗਤ ਦੀਆਂ ਜੋ ਤੁਹਾਡੇ ਸਾਹਮਣੇ ਮੰਗਾਂ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਖੁੱਲ੍ਹ ਕੇ ਜਵਾਬ ਦਿਓ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇੱਕ ਸੂਝਵਾਨ ਜਿਵੇਂ ਕਿ ਜਥੇਦਾਰ ਸਾਹਿਬਾਨ ਦਾ ਰੋਲ ਨਿਭਾਓਗੇ, ਉਹਨਾਂ ਦੇ ਵਾਂਗੂ ਆਪਣੀ ਜਿਹੜੀ ਹੈ ਸਿੱਖ ਧਰਮ ਦੀ ਬਦਨਾਮੀ ਨਾ ਹੋਣ ਦਿਓਗੇ ਤੇ ਸੰਗਤ ਦੀ ਮੰਗ ਨੂੰ ਸਾਹਮਣੇ ਰੱਖਦੇ ਹੋਏ ਮੰਨ ਵੀ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।